ਹਾਂਜੀ, ਆਮ ਤੌਰ ਤੇ ਜਦੋਂ ਤੁਸੀਂ ਕਦੇ ਵੀ ਜਿਹੜੀ ਕੋਈ ਕਿਤੇ ਤੁਹਾਡੇ ਗੋਡੇ ਮੋਢੇ ਵਿੱਚ ਦਰਦ ਹੁੰਦਾ, ਕੋਈ ਤੁਸੀਂ ਕਰੀਮ ਮਲਦੇ ਹੋ ਉਹਦੇ ਉੱਪਰ, ਆਪਾਂ ਕਹਿ ਲਈਏ ਵੀ ਕੋਈ ਡਿਕਲੋਫੈਨਿਕ ਜਾਂ ਕੋਈ ਹੋਰ ਕੋਈ ਵੀ, ਤਾਂ ਤੁਸੀਂ ਉਹਦੇ ਉੱਪਰ ਪੜ੍ਹਿਓ ਵੀ ਉਹਦੇ ਉੱਪਰ ਨਾ ਇੱਕ ਲਿਨਸੀਡ ਆਇਲ ਲਿਖਿਆ ਹੁੰਦਾ। ਲਿਨਸੀਡ ਆਇਲ ਕੀ ਚੀਜ਼ ਆ, ਲਿਨਸੀਡ ਕੀ ਹੈਗੀ? ਲਿਨਸੀਡ ਹੈਗੀ ਹੈ ਜੀ ਅਲਸੀ। ਤੇ ਅੱਜ ਜਿਹੜੀ ਆਪਾਂ ਫਸਲ ਬਾਰੇ ਗੱਲ ਕਰਾਂਗੇ ਉਹ ਹੈਗੀ ਆ ਅਲਸੀ ਦੀ ਫਸਲ। ਤੇ ਅਲਸੀ ਨੂੰ ਆਪਾਂ ਕਿਸ ਤਰ੍ਹਾਂ ਉਗਾ ਸਕਦੇ ਹੈਗੇ, ਕਿਸ ਤਰ੍ਹਾਂ ਇਹਦੀ ਆਪਾਂ ਦੇਖਭਾਲ ਕਰਨੀ ਹੈ ਜੀ, ਤੇ ਕਿਸ ਤਰ੍ਹਾਂ ਇਹਦੀ ਸਿੰਚਾਈ ਵਗੈਰਾ ਦਾ ਜਾਂ ਕਟਾਈ ਵਗੈਰਾ ਦਾ ਕੀ ਹਿਸਾਬ ਕਿਤਾਬ ਆ, ਉਹ ਸਾਰਾ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਤੇ ਜਿਹੜੀਆਂ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਆਪਾਂ ਕੁਦਰਤੀ ਖੇਤੀ ਨਾਲ ਸੰਬੰਧਿਤ ਜਿਹੜੀਆਂ ਆਮ ਤੌਰ ਤੇ ਵੀਡੀਓਜ਼ ਪਾਉਂਦੇ ਰਹਿੰਦੇ ਹੈਗੇ, ਤੇ ਉਹ ਵੀਡੀਓ ਦੇਖਣ ਨਾਲ ਲਈ ਤੇ ਸਾਡੇ ਨਾਲ ਜੁੜਨ ਲਈ ਤੁਸੀਂ ਸਾਡਾ ਜਿਹੜਾ Jas natural farms ਨਾਂ ਤੋਂ ਫੇਸਬੁੱਕ ਦੇ ਉੱਪਰ ਜਾਂ YouTube ਦੇ ਉੱਪਰ ਪੇਜ ਹੈ, ਉਹਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਹੁਣ ਆਪਾਂ ਗੱਲ ਕਰਦੇ ਆਂਗੇ ਅਲਸੀ ਦੀ ਫਸਲ ਬਾਰੇ। ਜਿਹੜੀ ਇਹਦੀ ਬਿਜਾਈ ਹੈਗੀ ਉਹ ਨਵੰਬਰ ਮਹੀਨੇ ਦੀ ਪੰਜ ਛੇ ਤਰੀਕ ਨੂੰ ਜਿਹੜੀ ਆਪਾਂ ਕੀਤੀ ਸੀਗੀ, ਬੈੱਡਾਂ ਦੇ ਉੱਪਰ ਇਹਦੀ ਬਿਜਾਈ ਕੀਤੀ ਗਈ ਹੈਗੀ। ਥੋੜ੍ਹੀ ਜਿਹੀ ਇਹ ਦੂਜੀਆਂ ਫਸਲਾਂ ਨਾਲੋਂ, ਜਿਵੇਂ ਸੌਂਫ ਅਜਵਾਇਣ ਵਗੈਰਾ ਨਾਲੋਂ ਥੋੜ੍ਹੀ ਜਿਹੀ ਸੰਘਣੀ ਬੀਜਣੀ ਹੁੰਦੀ ਹੈ ਆਪਾਂ। ਤੇ ਸਿੰਚਾਈ ਦੀ ਗੱਲ ਕਰੀਏ ਤਾਂ ਦਸ ਤੋਂ ਪੰਦਰਾਂ ਦਿਨਾਂ ਦੇ ਵਕਫੇ ਤੋਂ ਜਿਹੜੀ ਇਹਦੀ ਸਿੰਚਾਈ ਆਪਾਂ ਸਰਦੀਆਂ ਦੇ ਵਿੱਚ ਜਦੋਂ ਥੋੜ੍ਹੀਆਂ ਧੁੱਪਾਂ ਘੱਟ ਲੱਗਦੀਆਂ ਹੈਗੀਆਂ, ਉਦੋਂ ਵੀਹ ਕੁ ਦਿਨਾਂ ਦੇ ਵਕਫੇ ਦੇ ਨਾਲ ਜਿਹੜੀ ਇਹਦੀ ਸਿੰਚਾਈ ਕਰਨੀ ਹੁੰਦੀ ਆ। ਤੇ ਗਰਮੀਆਂ ਦੇ ਵਿੱਚ ਜਿਹੜੀ ਸੱਤ ਤੋਂ ਦਸ ਦਿਨਾਂ ਦੇ ਵਕਫੇ ਦੇ ਵਿੱਚ ਜਿਹੜੀ ਇਹਦੀ ਸਿੰਚਾਈ ਕਰਨੀ ਹੁੰਦੀ ਹੈ ਜੀ। ਤੇ ਇਹਦੇ ਫਾਇਦਿਆਂ ਦੀ ਗੱਲ ਕਰੀਏ ਤਾਂ ਇਹਦੇ ਕਾਫੀ ਸਾਰੇ ਫਾਇਦੇ ਹੈਗੇ। ਅਲਸੀ ਦੀਆਂ ਪਿੰਨੀਆਂ ਬਾਰੇ ਤੁਸੀਂ ਸੁਣਿਆ ਹੋਣਾ, ਅਲਸੀ ਦੇ ਤੇਲ ਬਾਰੇ ਸੁਣਿਆ ਹੋਣਾਗਾ, ਜਾਂ ਇਸ ਦਾ ਪਾਊਡਰ ਬਣਾ ਕੇ ਦਹੀਂ ਵਗੈਰਾ ਦੇ ਵਿੱਚ ਪਾ ਕੇ ਆਪਾਂ ਨੂੰ ਇਹਦਾ ਰੂਟੀਨ ਦੇ ਵਿੱਚ ਸੇਵਨ ਕਰਨਾ ਚਾਹੀਦਾ, ਤਾਂ ਜੋ ਆਪਾਂ ਜਿਹੜੀਆਂ ਅੰਗਰੇਜ਼ੀ ਦਵਾਈਆਂ ਜਾਂ ਨੁਕਸਾਨ ਕਰਨ ਵਾਲੀਆਂ ਦਵਾਈਆਂ ਉਹਨਾਂ ਤੋਂ ਬਚ ਸਕੀਏ ਤੇ ਇਹਨਾਂ ਦੇਸੀ ਚੀਜ਼ਾਂ ਨਾਲ ਆਪਦੇ ਸਰੀਰ ਨੂੰ ਸਹੀ ਰੱਖ ਸਕੀਏ। ਤੇ ਦੂਸਰਾ ਜਿਹੜੀ ਆਪਾਂ ਗੱਲ ਕਰੀਏ ਇਹਦੀ ਸਾਂਭ ਸੰਭਾਲ ਦੀ, ਸਾਂਭ ਸੰਭਾਲ ਦੇ ਵਿੱਚ ਕੋਈ ਖਾਸ ਜਿਹੜੀਆਂ ਗੱਲਾਂ ਦਾ ਧਿਆਨ ਰੱਖਣ ਦੀ ਆਪਾਂ ਨੂੰ ਕੋਈ ਜ਼ਰੂਰਤ ਨਹੀਂ ਹੁੰਦੀ। ਸਿਰਫ ਇਹ ਆ ਵੀ ਪਾਣੀ ਇਹਨੂੰ ਜ਼ਿਆਦਾ ਨਹੀਂ ਲਾਉਣਾ ਗਾ, ਹਲਕਾ ਪਾਣੀ ਲਾਉਣਾ ਗਾ, ਖਾਈਆਂ ਦੇ ਵਿੱਚ ਪਾਣੀ ਲਾਉਣਾ ਗਾ, ਬੈੱਡਾਂ ਦੇ ਉੱਪਰ ਬਿਜਾਈ ਕਰਨੀ ਹੈ ਜੀ। ਤੇ ਜਿਹੜਾ ਗਰਮੀਆਂ ਦੇ ਵਿੱਚ ਆ ਉਦੋਂ ਸਿੰਚਾਈ ਦਾ ਜਿਹੜਾ ਆਪਾਂ ਨੂੰ ਖਾਸ ਖਿਆਲ ਰੱਖਣਾ ਚਾਹੀਦਾ ਤਾਂ ਜੋ ਇਹਦਾ ਦਾਣਾ ਨਾ ਪਿਚਕੇ ਜੀ। ਤੇ ਜਿਹੜੀ ਗੱਲ ਹੋ ਗਈ ਸਾਂਭ ਸੰਭਾਲ ਦੇ ਵਿੱਚ ਨਦੀਨਾਂ ਦੀ, ਨਦੀਨ ਆਪਾਂ ਨੂੰ ਸਮੇਂ ਤੋਂ ਸਮੇਂ ਇਹਦੇ ਵਿੱਚੋਂ ਕੱਢਦੇ ਰਹਿਣਾ ਚਾਹੀਦਾ ਹੈਗਾ। ਤੇ ਕਟਾਈ ਦੀ ਗੱਲ ਕਰੀਏ, ਕਟਾਈ ਜਿਹੜੀ ਇਹਦੀ ਹੈ ਇੱਕ ਸਾਰ ਹੁੰਦੀ ਹੈਗੀ ਤੇ ਇਹ ਲਗਭਗ ਹੁਣ ਮੰਨ ਲਓ ਵੀ ਅਪ੍ਰੈਲ ਮਹੀਨਾ ਚੱਲ ਰਿਹਾ, ਤਾਂ ਇਹ ਮਈ ਦੇ ਸ਼ੁਰੂ ਦੇ ਵਿੱਚ, ਮਈ ਦੇ ਪਹਿਲੇ ਹਫ਼ਤੇ ਦੇ ਵਿੱਚ ਪੱਕ ਕੇ ਜਿਹੜੀ ਤਿਆਰ ਹੋ ਜੂਗੀ ਤੇ ਉਦੋਂ ਆਪਾਂ ਇਹਦੀ ਕਟਾਈ ਕਰ ਸਕਦੇ ਹੈਗੇ।
ਤੇ ਬਾਕੀ ਜੇ ਤੁਸੀਂ ਜਿਹੜੀ ਸ਼ੁੱਧ ਬਿਨਾਂ ਕਿਸੇ ਕੈਮੀਕਲ ਤੋਂ ਅਲਸੀ ਖਰੀਦਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡੇ ਕੋਲ ਖਾਣ ਲਈ ਅਤੇ ਬੀਜ ਲਈ ਦੋਨੇ ਪ੍ਰਕਾਰ ਦੀ ਜਿਹੜੀ ਅਲਸੀ ਹੈਗੀ, ਉਸ ਤਰ੍ਹਾਂ ਕਟਾਈ ਕਰਕੇ, ਛਟਾਈ ਕਰਕੇ ਜਿਹੜੀ ਸਾਡੇ ਕੋਲੋਂ ਮੌਜੂਦ ਤੁਹਾਨੂੰ ਮਿਲੂਗੀ। ਤੁਸੀਂ ਸਾਡੇ ਨਾਲ ਕਿਸੇ ਵੀ ਸਮੇਂ ਇਸ ਤਰ੍ਹਾਂ ਦੀ ਕੋਈ ਵੀ ਫਸਲ ਜਿਹੜੀ ਆਮ ਤੌਰ ਤੇ ਤੁਹਾਨੂੰ ਬੀਜ ਨਹੀਂ ਉਪਲਬਧ ਹੁੰਦੇ, ਉਹ ਖਰੀਦਣ ਲਈ ਸਾਡੇ ਨਾਲ ਕਿਸੇ ਵੀ ਸਮੇਂ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਆਖਰ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ।